ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ। ਇੱਕ ਵਾਰ ਫਿਰ ਤੋਂ ਜਿਹੜੀ ਕਿ ਪੰਜਾਬ ਦੀ ਸਿਆਸਤ ਹੈ, ਉਹਦੇ ਵਿੱਚ ਤਹਿਲਕਾ ਮਚਾ ਦਿੱਤਾ। ਤਾਂ ਇਹ ਮੈਂ ਤੁਹਾਡੇ ਸਾਹਮਣੇ ਵੀਡੀਓ ਦਿਖਾਉਣ ਜਾ ਰਿਹਾ, ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਬੜੀ ਉਡੀਕ ਸੀ ਸਾਡੀਆਂ ਸਿੱਖ ਜਥੇਬੰਦੀਆਂ ਨੂੰ, ਤੇ ਪਰਿਵਾਰ ਨੇ ਪਹਿਲਾਂ ਪੂਰੀ ਜ਼ੋਰ ਅਜ਼ਮਾਇਸ਼ ਕੀਤੀ ਸੀ, ਪਰ ਉਦੋਂ ਰਿਹਾਈ ਨੂੰ ਲੈ ਕੇ ਕੋਈ ਸਮਾਧਾਨ ਨਹੀਂ ਨਿਕਲਿਆ। ਤਾਂ ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਮੈਂ ਇਹ ਖਬਰ ਦਿਖਾਉਣ ਜਾ ਰਿਹਾ, ਇਹਦੇ ਵਿੱਚ ਹੈ ਕਿ ਅੰਮ੍ਰਿਤਪਾਲ ਦੀ ਰਿਹਾਈ ਦੀ ਜਿਹੜੀ ਮੰਗ ਹੈ, ਪੂਰੇ ਜ਼ੋਰਾਂ ਦੇ ਉੱਤੇ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਗਈਆਂ ਨੇ ਜਥੇਬੰਦੀਆਂ। ਤਾਂ ਇਹ ਸੁਣਨ ਦੇ ਲਾਇਕ ਹੈ ਜਿਹੜੀ ਗੱਲਬਾਤ ਹੈ, ਕਿਉਂਕਿ ਭਾਈ Amritpal Singh ਨੂੰ ਬੜੇ ਲੰਬੇ ਸਮੇਂ ਤੋਂ ਜੂਝਣਾ ਪਿਆ ਤੇ ਸਾਡੇ ਲੋਕਾਂ ਨੇ ਬੜਾ ਸੰਘਰਸ਼ ਕੀਤਾ ਤੇ ਵੱਡੇ ਪੱਧਰ ਤੇ ਉਹਨਾਂ ਨੂੰ ਜਿਤਾਇਆ। ਤਾਂ ਐਮਪੀ ਬਣ ਚੁੱਕੇ ਇੱਕ ਬੰਦੇ ਨੂੰ ਜੇਲ੍ਹ ਦੇ ਵਿੱਚ ਰੱਖਣਾ ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ, ਕਿਉਂਕਿ ਇਹ ਸਰਕਾਰ ਦੇ ਅੱਗੇ ਮੰਗ ਕੀਤੀ ਸੀ ਇਹਨਾਂ ਦੇ ਘਰ ਦੇ ਪਰਿਵਾਰ ਨੇ ਵੀ, ਔਰ ਦੂਜੇ ਪਾਸੇ ਕਈ ਸਿੱਖ ਜਥੇਬੰਦੀਆਂ ਖੜੀਆਂ ਹੋ ਗਈਆਂ ਸੀ, ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਇਕੱਠ ਹੋਇਆ ਵੱਡਾ, ਉੱਥੋਂ ਵੀ ਕੋਈ ਸਮਾਧਾਨ ਨਹੀਂ ਨਿਕਲਿਆ। ਪਰ ਹੁਣ ਜਿਹੜੀ ਇਹ ਖਬਰ ਹੈ, ਇੱਕ ਵਾਰ ਫਿਰ ਤੋਂ ਜਿਹੜੀ ਕਿ ਪੰਜਾਬ ਦੀ ਸਿਆਸਤ ਹੈ, ਖਾਸ ਕਰਕੇ ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ, ਉਹ ਘੁਮਾ ਦਿੱਤੀ ਹੈ ਤੇ ਪੂਰੀ ਹਾਹਾਕਾਰ ਮਚ ਚੁੱਕੀ ਹੈ। ਪਹਿਲਾਂ ਤੁਸੀਂ ਇਸ ਨੂੰ ਸੁਣ ਲਓ, ਉਸ ਤੋਂ ਬਾਅਦ ਜਿਹੜੀ ਅਗਲੇ ਵਿਚਾਰ ਨੇ ਉਹ ਤੁਹਾਡੇ ਨਾਲ ਮੈਂ ਸਾਂਝੇ ਕਰਨੇ ਆ। ਸੁਣੋ।
ਬਣ ਗਏ ਤੇ ਸਾਂਸਦ ਬਣਨ ਤੋਂ ਬਾਅਦ ਹੁਣ ਉਹਨਾਂ ਦੀ ਰਿਹਾਈ ਦੀ ਮੰਗ ਜ਼ੋਰ ਫੜ ਰਹੀ ਹੈ। ਦਰਅਸਲ ਪਹਿਲਾਂ ਤਾਂ ਪਰਿਵਾਰ ਦੇ ਵੱਲੋਂ Amritpal Singh ਦੀ ਰਿਹਾਈ ਦੀ ਮੰਗ ਕੀਤੀ ਗਈ, ਤਾਂ ਹੁਣ ਇੱਥੇ ਕਈ ਜਥੇਬੰਦੀਆਂ ਵੀ ਇਸ ਹੱਕ 'ਚ ਨਿੱਤਰ ਆਈਆਂ ਨੇ ਕਿ Amritpal Singh ਨੂੰ ਰਿਹਾ ਕੀਤਾ ਜਾਏ। ਸਾਂਸਦ ਬਣਨ ਤੋਂ ਬਾਅਦ ਵੀ Amritpal Singh ਜੇਲ੍ਹ ਦੇ ਵਿੱਚ ਬੰਦ ਨੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਬੰਦ ਨੇ ਤੇ ਉੱਥੋਂ ਹੀ ਉਹਨਾਂ ਨੇ ਚੋਣ ਲੜੀ, ਵੱਡੀ ਜਿੱਤ ਹਾਸਲ ਕੀਤੀ ਤੇ ਸਾਂਸਦ ਬਣਨ ਤੋਂ ਬਾਅਦ ਵੀ ਹਾਲੇ ਤੱਕ ਉਹ ਜੇਲ੍ਹ ਦੇ ਵਿੱਚ ਹੀ ਬੰਦ ਨੇ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਵੱਲੋਂ ਇੱਕ ਮੰਗ ਪੱਤਰ ਰਾਸ਼ਟਰੀ ਭਵਨ ਦੇ ਵਿੱਚ ਭੇਜਿਆ ਗਿਆ ਹੈ। ਇੱਥੇ ਇੱਕ ਜੱਥਾ ਪਹੁੰਚਿਆ ਹੈ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ, ਜਿਨ੍ਹਾਂ ਨੇ ਰਾਸ਼ਟਰੀ ਭਵਨ ਦੇ ਵਿੱਚ ਮੰਗ ਪੱਤਰ ਸੌਂਪਿਆ ਹੈ ਤੇ Amritpal Singh ਦੀ ਰਿਹਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸੰਸਦ ਬਣੇ ਦੱਸ ਦਈਏ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਂਸਦ ਬਣੇ Amritpal Singh ਦੀ ਰਿਹਾਈ ਨੇ ਪੰਜਾਬ ਦੀ ਸਿਆਸਤ ਵਿੱਚ ਹੁਣ ਹਲਚਲ ਮਚਾ ਦਿੱਤੀ ਹੈ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ Amritpal Singh ਨੇ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ ਹੈ, ਜਿਸ ਕਰਕੇ ਹੁਣ ਰਿਹਾਈ ਦੀ ਮੰਗ ਵੀ ਜ਼ੋਰ ਫੜ ਰਹੀ ਹੈ। Amritpal Singh ਦੀ
Amritpal Singh ਦੀ ਰਿਹਾਈ ਜਿਹੜੀ ਕਿ ਹਲਚਲ ਮਚਾ ਦਿੱਤੀ ਆ ਪੂਰੀ ਸਿਆਸਤ ਦੇ ਵਿੱਚ, ਇਹ ਤੁਸੀਂ ਸੁਣ ਚੁੱਕੇ ਹੋ। ਪੂਰੇ ਜ਼ੋਰਾਂ ਤੇ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ ਮੁਹਿੰਮ ਖੜੀ ਹੋ ਗਈ ਹੈ ਸਿੱਖ ਜਥੇਬੰਦੀਆਂ ਵੱਲੋਂ। ਤਾਂ ਹੁਣ ਮੈਂ ਇਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਜਿਹੜੀ ਗੱਲ ਕਹਿੰਦਾ ਸੀ ਵੀ ਆਪਾਂ ਵੱਡੇ ਪੱਧਰ ਦੇ ਉੱਤੇ ਇਕੱਠੇ ਹੋ ਕੇ ਭਾਈ Amritpal Singh ਦੇ ਲਈ, ਜੇ ਤਾਂ ਪੰਜਾਬੀਓ ਪੰਜਾਬ ਨੂੰ ਚਲਾਉਣਾ ਤਾਂ ਫਿਰ ਤੁਹਾਨੂੰ ਇਕੱਠੇ ਹੋਣਾ ਪੈਣਾ।
ਕਿਉਂਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀ। ਉਸੇ ਹੀ ਪ੍ਰਕਾਰ ਜਿਵੇਂ ਹੁਣ ਮੋਹਾਲੀ ਦੇ ਵਿੱਚ ਤੁਹਾਡੇ ਸਾਹਮਣੇ ਘਟਨਾ ਵਾਪਰੀ ਹੈ, ਤਾਂ ਉੱਥੇ ਕਿੱਡਾ ਵੱਡਾ ਇਕੱਠ ਹੋ ਗਿਆ ਸੀ। ਪਰ ਹੁਣ ਮੈਂ ਫਿਰ ਤੋਂ ਕਹਿਣਾ ਵੀ ਸਾਡੀਆਂ ਜਿਹੜੀਆਂ ਨਿਹੰਗ ਜਥੇਬੰਦੀਆਂ, ਸਿੱਖ ਜਥੇਬੰਦੀਆਂ ਅੱਡੋ ਅੱਡ, ਸਭ ਤੋਂ ਪਹਿਲਾਂ ਕੀ ਚਾਹੀਦਾ? ਐਸਜੀਪੀਸੀ ਮੇਨ ਮੁੱਖ ਜਿਹੜੀ ਕਿ ਸਾਡੀ ਅਦਾਲਤ ਆ ਜਾਂਦੀ ਹੈ ਅਕਾਲ ਤਖਤ ਸਾਹਿਬ ਦੀ, ਤਾਂ ਉਹਨਾਂ ਨੂੰ ਮੈਂ ਕਹਿੰਦਾ ਵੀ ਪਹਿਲੇ ਨੰਬਰ ਤੇ ਪਹਿਲ ਕਰਨੀ ਚਾਹੀਦੀ ਹੈ, ਕਿਉਂਕਿ ਗਿਆਨੀ ਜਥੇਦਾਰ ਗੁਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਨੇ ਵੀ ਕਈ ਵਾਰ ਕਿਹਾ ਵੀ ਰਿਹਾਈ ਹੋਣੀ ਚਾਹੀਦੀ ਆ। ਦੋਵੇਂ ਸਰਕਾਰਾਂ ਨੂੰ ਨੋਟਿਸ ਘੱਲੇ ਗਏ ਨੇ, ਫਿਰ ਵੀ ਉਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਤਾਂ ਚਾਹੁੰਦੀ ਨਹੀਂ ਵੀ ਭਾਈ Amritpal Singh ਨੂੰ ਬਾਹਰ ਲਿਆਂਦਾ ਜਾਵੇ, ਪਰ ਚਾਹੁੰਦਾ ਕੌਣ ਹੈ? ਚਾਹੁੰਦੇ ਸਾਡੇ ਉਹ ਲੋਕ ਨੇ ਜਿਨ੍ਹਾਂ ਨੇ ਉਹਨੂੰ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਾਈ ਸੀ। ਤਾਂ ਹੁਣ ਮੇਰੀ ਅਪੀਲ ਹੈ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਇਹ ਸਾਰੇ ਪੰਜਾਬੀਆਂ ਲਈ ਹੈ, ਚਾਹੇ ਉਹ ਖਡੂਰ ਸਾਹਿਬ ਦੇ ਹੋਣ, ਚਾਹੇ ਉਹ ਕਿਤੋਂ ਹੋਰ ਹੋਣ, ਕਿਉਂਕਿ ਪੰਜਾਬ ਤਾਂ ਸਾਡਾ ਇੱਕ ਹੈ ਤੇ ਪੰਜਾਬ ਦੇ ਲਈ ਲੜਨਾ ਸਾਡੇ ਲੋਕਾਂ ਦੀ ਫਿਤਰਤ ਰਹੀ ਹੈ, ਪਹਿਲਾਂ ਤੋਂ ਹੀ ਸਾਡੇ ਯੋਧਿਆਂ ਦਾ ਸਿਧਾਂਤ ਹੈ। ਇਹ ਕੌਮ ਤਾਂ ਫਿਰ ਮੈਂ ਤੁਹਾਨੂੰ ਕਹਿਣਾ ਨਾ ਵੀ ਇਹ ਕੌਮ ਹੈ ਜਿਹੜੀ ਸਾਡੀ, ਇਹ ਤਾਂ ਬਲੀਦਾਨ ਦਿੰਦੀ ਆਈ ਹੈ ਤੇ ਜਦੋਂ ਤੱਕ ਦੁਨੀਆ ਰਹਿਣੀ ਆ ਇਸ ਕੌਮ ਦਾ ਨਾਮ ਨਾ ਧਰਤੀ ਤੋਂ ਕੋਈ ਮਿਟਾ ਸਕਦਾ ਤੇ ਨਾ ਮਿਟਣਾ, ਕਿਉਂਕਿ ਸਾਡੇ ਗੁਰੂਆਂ ਦਾ ਇੱਥੇ ਖੂਨ ਡੁੱਲਿਆ, ਉਸਨੇ ਐਸੇ ਹੀ ਸੂਰਮੇ ਯੋਧੇ ਪੈਦਾ ਕਰਨੇ ਨੇ ਜਿਹੜੇ ਕਿ ਸਮੇਂ-ਸਮੇਂ ਤੇ ਹਕੂਮਤਾਂ ਨੂੰ, ਇਹੋ ਜਿਹੀਆਂ ਸਰਕਾਰਾਂ ਨੂੰ ਟੱਕਰ ਦੇਣ ਲਈ ਇਹ ਧਰਤੀ ਜਨਮ ਦਿੰਦੀ ਰਹੂਗੀ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਆਪ ਦਾ ਫਰਜ਼ ਸਮਝ ਕੇ ਇਹ ਗੱਲਾਂ ਦੇਖੋ, ਐ ਨਹੀਂ ਹੁੰਦੀਆਂ ਕਿ ਜੇ ਕੋਈ ਆਪਾਂ ਕਿਸੇ ਬੰਦੇ ਦੀ ਗੱਲ ਸੁਣ ਲਈ ਵਿੱਚ ਸਾਡੇ ਤੋਂ ਤਾਂ ਬਹੁਤ ਤੁਸੀਂ ਸੂਝਵਾਨ ਸੁਣਦੇ ਹੋ, ਤੁਸੀਂ ਸਮਝੋ ਵੀ ਜਦੋਂ ਕਿਸੇ ਮੁਹਿੰਮ ਚੱਲਦੀ ਹੈ ਕਿਸੇ ਦੇ ਖਿਲਾਫ, ਉਹ ਚਾਹੇ ਸਰਕਾਰਾਂ ਨੇ, ਤਾਂ ਜਦੋਂ ਉਹਨਾਂ ਦੀ ਜੜ ਕੱਟਣੀ ਹੁੰਦੀ ਹੈ ਤਾਂ ਉਦੋਂ ਇਹ ਅੱਗੇ ਤੱਕ ਯਾਨੀ ਸ਼ੇਅਰ ਕਰਨੀ ਪੈਂਦੀ ਹੈ ਗੱਲ। ਅੱਜ ਤਾਂ ਮੀਡੀਆ ਦਾ ਯੁੱਗ ਹੈ, ਤਾਂ ਪਹਿਲਾਂ ਮੰਨ ਲਓ ਸੁਨੇਹੇ ਸੱਪੇ ਲਾਉਣੇ ਬੜੇ ਔਖੇ ਹੁੰਦੇ ਸੀ, ਪਰ ਅੱਜ ਬੜਾ ਇੱਕ ਅੱਖ ਦੇ ਝਮਕੇ ਦੀ ਗੱਲ ਆ, ਮੈਂ ਕਹਿੰਦਾ ਵੀ ਇੱਕ ਦੂਸਰੇ ਤੱਕ ਆਪਣਾ ਸੰਦੇਸ਼ਾ ਪਹੁੰਚਾਉਣਾ, ਆਪਣੀ ਗੱਲ ਰੱਖਣੀ। ਤਾਂ ਮੈਂ ਚਾਹੁੰਦਾ ਵੀ ਤੁਸੀਂ ਮੇਰੀ ਗੱਲ ਨੂੰ ਅੱਗੇ ਤੱਕ ਆਪਣੇ ਸਾਰੇ ਭੈਣ ਭਰਾਵਾਂ ਦੇ ਵਿੱਚ ਸ਼ੇਅਰ ਕਰਨੀ ਆ, ਤਾਂ ਕਿ ਜਿਹੜਾ ਸਾਡਾ ਪ੍ਰਚਾਰ ਆ ਉਹ ਭਾਈ Amritpal Singh ਦੇ ਲਈ ਵੱਡੇ ਪੱਧਰ ਦੇ ਉੱਤੇ ਰਿਹਾਈ ਦੇ ਵਿੱਚ ਇੱਕ ਅਹਿਮ ਰੋਲ ਨਿਭਾਵੇ, ਤਾਂ ਮੇਰੀ ਅਪੀਲ ਆ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦੇਣੀ ਇਹ ਵੀਡੀਓ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ ਅਗਲੇ ਟੌਪਿਕ।